ਹਜ਼ਾਰ ਚੌਵੀ ਲੋਕ ਸਭਾ ਚੋਣਾਂ ਬੇਹੱਦ ਹੀ ਨਜ਼ਦੀਕ ਨੇ ਤੇ ਇਸ ਵਿਚਾਲੇ ਹਰ ਸਿਆਸੀ ਪਾਰਟੀ ਦੀ ਸਰਗਰਮੀ ਵੇਖੀ ਜਾ ਸਕਦੀ ਹੈ। ਤੇ ਇਸ ਵਿਚਾਲੇ ਪੰਜਾਬ 'ਚ ਕਾਂਗਰਸ ਤੇ ਆਪ ਵਿਚਾਲੇ ਗਠਜੋੜ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਸੋਰਸਸ ਦੇ ਹਵਾਲੇ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ ਕਿ ਬੀਜੇਪੀ ਤੇ ਅਕਾਲੀ ਦਲ ਦੇ ਗਠਜੋੜ ਤੇ ਇੰਡੀਆ ਦੀ ਨਜ਼ਰ ਹੈ, ਯਾਨੀ ਕਿ Indian National Developmental Inclusive Alliance ਦੀ ਆ ਗਠਜੋੜ ਦੀ ਨਜ਼ਰ ਹੈ। ਸੋਰਸਸ ਦਾ ਕਹਿ ਰਹੇ ਨੇ ਕਿ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਗਠਜੋੜ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਤੇ ਕੱਲ ਦਿੱਲੀ 'ਚ ਦੱਸ ਕਿ ਸੀਟ ਸ਼ੇਅਰਿੰਗ ਨੂੰ ਲੈ ਕੇ ਮੀਟਿੰਗ ਹੋਈ ਸੀਗੀ, ਜਿੱਥੇ ਕਿ ਆਪ ਦੇ ਆਗੂ ਸ਼ਾਮਲ ਹੋਏ ਸੀਗੇ। ਇਸ ਵਿਚਾਲੇ ਜੋ ਕਾਂਗਰਸ ਦੇ ਆਗੂ ਵੀ ਸ਼ਾਮਲ ਹੋਏ ਸੀਗੇ, ਮੀਟਿੰਗ ਹੋਈ ਸੀਗੀ। ਵੋਟ ਪ੍ਰਤੀਸ਼ਤ ਯਾਨੀ ਕਿ ਵੋਟ ਪਰਸੈਂਟੇਜ ਤੇ ਪਾਰਟੀ ਸਟਰੈਂਥ ਦੇ ਬਾਰੇ ਚਰਚਾ ਕੀਤੀ ਗਈ ਸੀਗੀ। ਦੱਸ ਦਈਏ ਕਿ Punjab Congress ਦੇ ਇੰਚਾਰਜ ਅੱਜ ਦੇਵੇਂਦਰ ਯਾਦਵ ਜੋ ਨੇ ਅੱਜ ਤੋਂ ਤਿੰਨ ਦਿਨਾਂ ਦੇ ਦੌਰੇ ਤੇ ਪੰਜਾਬ ਆਏ ਹੋਏ ਨੇ। ਇਸ ਦੇ ਵਿਚਾਲੇ ਉਹ ਪੰਜਾਬ 'ਚ ਵੱਖ-ਵੱਖ ਥਾਵਾਂ ਤੇ ਕਈ ਮੀਟਿੰਗਸ ਕਰਨਗੇ ਅਤੇ ਪਾਰਟੀ ਵਰਕਰਾਂ ਤੋਂ ਵੀ ਜੋ ਫੀਡਬੈਕ ਹੈ ਇਸ ਬਾਬਤ ਲਈ ਜਾਵੇਗੀ। ਤੇ ਪੰਜਾਬ 'ਚ ਕਾਂਗਰਸ ਤੇ ਆਮ ਆਦਮੀ ਪਾਰਟੀ ਦੇ ਵਿਚਾਲੇ ਗਠਜੋੜ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ। ਹਾਲਾਂਕਿ ਜੇ ਅਸੀਂ ਪੰਜਾਬ ਇਕਾਈ ਦੇ ਆਗੂਆਂ ਦੀ ਗੱਲ ਕਰੀਏ ਤੇ ਪੰਜਾਬ ਇਕਾਈ ਦੇ ਆਗੂ ਜੋ ਨੇ ਬਿਲਕੁਲ ਹੀ ਕਲੀਅਰ ਨੇ, ਬਿਲਕੁਲ ਹੀ ਸਪਸ਼ਟ ਨੇ। ਉਹਨਾਂ ਦਾ ਕਹਿਣਾ ਹੈ ਕਿ ਜੋ ਤੇਰਾਂ ਦੀਆਂ ਤੇਰਾਂ ਲੋਕ ਸਭਾ ਸੀਟਾਂ ਨੇ ਉਹਨਾਂ ਤੇ ਆਪਣੇ ਦਮ ਤੇ ਹੀ, ਆਪਣੇ ਇਕੱਲੇ ਹੀ ਜੋ ਵੋਟ ਲੜੀ ਜਾਏਗੀ, ਚੋਣ ਲੜੀ ਜਾਏਗੀ। ਇਸ ਵਿਚਾਲੇ ਜੋ ਆਪ ਦੇ ਆਗੂ ਨੇ ਉਹ ਵੀ, ਉਹਨਾਂ ਦਾ ਵੀ ਆਹੀ ਕਹਿਣਾ ਹੈ ਕਿ ਜੋ ਪੰਜਾਬ 'ਚ ਆਪਣੇ ਦਮ ਤੇ ਹੀ ਇਕੱਲੀਆਂ ਲੋਕ ਸਭਾ ਚੋਣਾਂ ਆਪਣੇ ਦਮ ਤੇ ਹੀ ਲੜੀਆਂ ਜਾਣਗੀਆਂ। ਹਾਲਾਂਕਿ india alliance ਹੈ, ਇੰਡੀਆ ਗਠਜੋੜ ਹੈ, ਪੂਰੇ ਨੈਸ਼ਨਲ ਲੈਵਲ ਤੇ ਬਣਿਆ ਹੈ। ਇਸ ਵਿਚਾਲੇ ਅਠਾਈ ਪਾਰਟੀਆਂ ਇਸ ਦਾ ਹਿੱਸਾ ਨੇ। ਆਮ ਆਦਮੀ ਪਾਰਟੀ ਤੇ Punjab Congress ਵੀ, ਜੋ ਕਾਂਗਰਸ ਹੈ ਉਹ ਵੀ ਉਸ ਦਾ ਹਿੱਸਾ ਹੈ। ਤੇ ਹੁਣ ਵੱਡੀ ਖਬਰ ਸੋਰਸਸ ਦੇ ਹਵਾਲੇ ਤੋਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਬੀਜੇਪੀ ਤੇ ਅਕਾਲੀ ਦਲ ਦੇ ਗਠਜੋੜ ਤੇ india alliance ਦੀ ਨਜ਼ਰ ਹੈ। ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦੇ ਗਠਜੋੜ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ। ਤੇ ਮੇਰੇ ਨਾਲ ਮੇਰੇ ਸਹਿਯੋਗੀ ਅਮਨ ਭਾਰਦਵਾਜ ਫੋਨ ਲਾਈਨ ਤੇ ਜੁੜੇ ਹੋਏ ਨੇ। ਅਮਨ, ਸੋਰਸਸ ਦੱਸ ਰਹੇ ਨੇ ਕਿ india alliance ਦੀ ਨਜ਼ਰ ਹੈ ਕਿ ਬੀਜੇਪੀ ਅਕਾਲੀ ਦਲ ਗਠਜੋੜ ਹੋਵੇਗਾ ਤਾਂ ਹੀ ਕੋਈ ਫੈਸਲਾ ਲਿਆ ਜਾਏਗਾ।
ਬਿਲਕੁਲ, ਕਿਉਂਕਿ ਇਹ ਸਟ੍ਰੈਟਜੀ ਬਣਾਈ ਜਾ ਰਹੀ ਹੈ ਔਰ ਇਹ ਸਟ੍ਰੈਟਜੀ ਦਾ ਹਿੱਸਾ ਹੈ ਕਿ ਆਮ ਆਦਮੀ ਪਾਰਟੀ ਔਰ ਕਾਂਗਰਸ ਖਾਸ ਕਰਕੇ ਕਿਵੇਂ ਇੱਕ ਫਰੰਟ ਤੇ ਨਜ਼ਰ ਆਵੇ। ਔਰ ਇਸ ਦੇ ਲਈ ਕਿਉਂਕਿ ਪੰਜਾਬ ਅੰਦਰ ਖਾਸ ਕਰਕੇ ਬੀਜੇਪੀ ਅਤੇ ਅਕਾਲੀ ਦਲ ਤੇ ਨਜ਼ਰਾਂ ਨੇ ਕਿ ਕਿਉਂਕਿ ਬੀਜੇਪੀ ਅਤੇ ਅਕਾਲੀ ਦਲ ਜੇਕਰ ਇੱਕ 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 ਹੋ ਕੇ ਚੋਣ ਲੜਦੇ ਨੇ, ਅਲਾਈਅੰਸ ਨਾਲ ਚੋਣ ਲੜਦੇ ਨੇ, ਤਾਂ ਉਸ ਤੇ ਨਜ਼ਰਾਂ ਨੇ। ਔਰ ਖਾਸ ਕਰਕੇ ਇਹ ਵੀ ਹੈ ਕਿ ਵੋਟ ਪਰਸੈਂਟੇਜ ਦੇਖੀ ਜਾ ਰਹੀ ਹੈ। ਜੋ ਕੱਲ ਦਿਨ ਦਿੱਲੀ ਦੇ ਅੰਦਰ ਮੀਟਿੰਗ ਹੋਈ ਆਮ ਆਦਮੀ ਪਾਰਟੀ ਅਤੇ ਕਾਂਗਰਸ ਨਾਲ, ਹੋਰ ਜਿੰਨੇ ਪੋਲੀਟੀਕਲ ਪਾਰਟੀਆਂ ਹੈ ਜੋ ਇੰਡੀਆ ਗਠਬੰਧਨ ਹੈ, ਉਹਨਾਂ ਦੀ ਮੀਟਿੰਗ ਦੇ ਅੰਦਰ ਇਹ ਵੋਟ ਪਰਸੈਂਟੇਜ ਤੇ ਚਰਚਾ ਕੀਤੀ ਗਈ ਕਿ ਕਿੱਥੇ ਕਿਹੜੀ ਸਟੇਟ ਦੇ ਅੰਦਰ ਕੀ ਵੋਟ ਪਰਸੈਂਟੇਜ ਹੈ, ਚਾਹੇ ਪੰਜਾਬ ਵੀ ਹੈ, ਕਿਸ ਤਰੀਕੇ ਦਾ ਵੋਟ ਪਰਸੈਂਟੇਜ ਕਿਹੜੀ ਪਾਰਟੀ ਦਾ ਹੈ। ਔਰ ਦੂਸਰਾ ਇਹ ਸੀਗਾ ਕਿ ਕਿਸ ਤਰੀਕੇ ਦੇ ਨਾਲ ਜੇ ਇਕੱਠੇ ਆਣਾ ਹੈ ਤਾਂ ਕਿਹੜੀ ਪਾਰਟੀਆਂ ਨੇ ਜਿਹੜੀ ਚੈਲੰਜ ਲੱਗਦੀ ਨੇ, ਕਿਉਂਕਿ ਦੋ ਹਜ਼ਾਰ ਉੱਨੀ ਤੇ ਜੇ ਤੁਸੀਂ ਨਜ਼ਰ ਮਾਰੋ ਲੋਕ ਸਭਾ ਤੇ, ਤਾਂ ਉਸ ਵੇਲੇ ਬੀਜੇਪੀ ਅਤੇ ਅਕਾਲੀ ਦਲ ਨੇ ਇਕੱਠੇ ਚੋਣ ਲੜੀ ਸੀ ਔਰ ਦੋ ਹਜ਼ਾਰ ਉੱਨੀ ਤੋਂ ਬਾਅਦ ਹੀ ਦੋ ਹਜ਼ਾਰ ਵੀਹ ਦੇ ਐਂਡ ਚ ਆ ਕੇ ਅਲਾਈਅੰਸ ਜਿਹੜਾ ਹੈ ਉਹ ਕਿਸਾਨੀ ਮੁੱਦੇ ਤੇ ਜਾ ਕੇ ਟੁੱਟਦਾ ਹੈ, ਪਰ ਦੋ ਹਜ਼ਾਰ ਉੱਨੀ ਦੀ ਚੋਣ ਇਕੱਠੀ ਲੜੀ ਗਈ ਸੀ। ਤਾਂ ਹੁਣ ਨਜ਼ਰਾਂ ਇਹ ਨੇ ਕਿ ਕਿਉਂਕਿ ਚਰਚਾ ਚੱਲੀ ਕਿ ਬੀਜੇਪੀ ਅਕਾਲੀ ਦਲ ਇਕੱਠੇ ਹੋ ਸਕਦੇ ਨੇ, ਬਿਆਨ ਦੇਖਣ ਨੂੰ ਮਿਲੇ। ਤਾਂ ਉਸ ਤੇ ਨਜ਼ਰਾਂ ਨੇ ਆਮ ਆਦਮੀ ਪਾਰਟੀ ਅਤੇ ਕਾਂਗਰਸ ਦੀਆਂ ਕਿ ਇੱਕ ਵੋਟ ਪਰਸੈਂਟੇਜ ਪੰਜਾਬ 'ਚ ਔਰ ਦੂਸਰਾ ਜੇ ਬੀਜੇਪੀ ਅਤੇ ਅਕਾਲੀ ਦਲ ਇਕੱਠੇ ਹੋ ਕੇ ਪੰਜਾਬ 'ਚ ਚੋਣ ਲੜਦੇ ਨੇ, ਅਲਾਈਅੰਸ ਹੁੰਦਾ ਹੈ, ਤਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਵੀ ਜਿਹੜੀ ਹੈ ਉਹ ਇੱਕ ਫਰੰਟ ਤੇ ਨਜ਼ਰ ਆ ਸਕਦੀ ਹੈ। ਇਹ ਦਿੱਲੀ ਮੀਟਿੰਗ ਦੇ ਅੰਦਰ ਚਰਚਾ ਕੀਤੀ ਗਈ ਔਰ ਜਿਹੜੇ ਕਾਂਗਰਸ ਦੇ ਸੀਨੀਅਰ ਲੀਡਰ ਨੇ ਉਹਨਾਂ ਵੱਲੋਂ ਇਹ ਜਾਣਕਾਰੀ ਸਾਂਝਾ ਕੀਤੀ ਗਈ ਹੈ। ਕਾਂਗਰਸ ਦੇ ਜਿਹੜੇ ਸੋਰਸਿਸ ਨੇ ਉਹਨਾਂ ਨੇ ਇਹ ਜਾਣਕਾਰੀ ਦਿੱਤੀ ਹੈ। ਔਰ ਦੂਸਰਾ ਇਹ ਹੈ ਕਿ ਇਸੀ ਕਾਰਨ ਕਰਕੇ ਪੰਜਾਬ ਨੂੰ ਥੋੜਾ ਲੇਟਰ ਡਿਸਾਈਡ ਕਰਨ ਲਈ ਰੱਖਿਆ ਹੈ ਕਿ ਕੁਝ ਦਿਨਾਂ ਤੱਕ, ਜਦੋਂ ਤੱਕ ਦੇਖਿਆ ਜਾਏ ਕਿ ਅਕਾਲੀ ਦਲ ਅਤੇ ਬੀਜੇਪੀ ਦੀ ਕਿਸ ਤਰੀਕੇ ਦੀ ਰਣਨੀਤੀ ਬਣਦੀ ਹੈ, ਉਸ ਤੋਂ ਬਾਅਦ ਜਨਵਰੀ ਐਂਡ ਤੱਕ ਇਸ ਤੇ ਫੈਸਲਾ ਲਿਆ ਜਾਏ ਕਿ ਕਿਆ ਆਮ ਆਦਮੀ ਪਾਰਟੀ ਅਤੇ ਕਾਂਗਰਸ ਨੇ ਇੱਕ ਫਰੰਟ ਤੇ ਆਣਾ ਹੈ ਜਾਂ ਨਹੀਂ।
ਨਹੀਂ ਅਮਨ, ਫਿਰ ਆ ਕਿਹਾ ਜਾ ਸਕਦਾ ਹੈ ਕਿ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਪੰਜਾਬ 'ਚ ਦੋ ਵੱਡੇ ਅਲਾਈਅੰਸ ਵੇਖੇ ਜਾ ਸਕਦੇ ਨੇ?
ਔਰ ਦੂਸ ਬਿਲਕੁਲ, ਪੋਲੀਟੀਕਲ ਸਟ੍ਰੈਟਜੀ ਹੈ ਆਪਣੀ ਆਪਣੀ ਪਾਰਟੀਆਂ ਦੀ ਔਰ ਇਸੇ ਕਰਕੇ ਕਿਉਂਕਿ ਜੇ ਅਕਾਲੀ ਦਲ ਅਤੇ ਬੀਜੇਪੀ ਇਕੱਠੇ ਹੁੰਦੇ ਨੇ, ਅਲਾਈਅੰਸ ਕਰਦੇ ਨੇ, ਤਾਂ ਆਮ ਆਦਮੀ ਪਾਰਟੀ ਵੀ ਔਰ ਕਾਂਗਰਸ ਵੀ ਉਹਨਾਂ ਨੂੰ ਕਾਊਂਟਰ ਕਰਨ ਲਈ, ਕਿਉਂਕਿ ਟਾਰਗੇਟ ਪੈਨ ਇੰਡੀਆ ਹੋਰ ਸਟੇਟਾਂ 'ਚ ਵੀ ਇਹ ਹੈ ਕਿ ਬੀਜੇਪੀ ਨੂੰ ਕਾਊਂਟਰ ਕੀਤਾ ਜਾਏ, ਤਾਂ ਬੀਜੇਪੀ ਨੂੰ ਜੇ ਅਰਬਨ ਅਤੇ ਰੂਰਲ ਸਟ੍ਰੈਟਜੀ ਦੇ ਹਿਸਾਬ ਤੇ ਅਕਾਲੀ ਦਲ ਦੇ ਨਾਲ ਅਲਾਈਅੰਸ ਹੁੰਦਾ ਹੈ ਤਾਂ ਉਸ ਨੂੰ ਕਾਊਂਟਰ ਕਰਨ ਲਈ ਆਮ ਆਦਮੀ ਪਾਰਟੀ ਦੀ, ਤੁਸੀਂ ਇਹ ਕਹਿ ਸਕਦੇ ਹੋ ਕਿ ਕਾਂਗਰਸ ਦੀ ਆਮ ਆਦਮੀ ਪਾਰਟੀ ਦੀ ਮਜਬੂਰੀ ਹੈ ਉਹ ਇੱਥੇ ਅਲਾਈਅੰਸ ਕਰਨਾ ਜਾਂ ਚੋਣਾਂ ਬਾਬਤ ਦੋ ਹਜ਼ਾਰ ਚੌਵੀ ਬਾਬਤ ਇਹ ਰਣਨੀਤੀ ਹੈ, ਤਾਂ ਉਹ ਜ਼ਰੂਰ ਦੇਖਣ ਵਾਲੀ ਗੱਲ ਰਹੇਗੀ।
ਹੂੰ
ਲੇਕਿਨ ਇੰਨਾ ਹੈ ਕਿ ਕੱਲ ਦਿੱਲੀ ਦੇ ਅੰਦਰ ਵੋਟ ਪਰਸੈਂਟੇਜ ਤੇ ਔਰ ਦੂਸਰਾ ਬੀਜੇਪੀ ਦਾ ਅਕਾਲੀ ਦਲ ਦੇ ਨਾਲ ਕਿਆ ਇੱਥੇ ਅਲਾਈਅੰਸ ਹੁੰਦਾ ਹੈ ਔਰ ਇਸ ਨੂੰ ਲੈ ਕੇ ਪੰਜਾਬ ਨੂੰ ਕਿਉਂਕਿ ਪਿੱਛੇ ਰੱਖਿਆ ਗਿਆ।
ਹੂੰ
ਅੱਜ ਵੀ ਮਹਾਰਾਸ਼ਟਰ ਤੇ ਯੂਪੀ ਦੇ ਉੱਪਰ ਇੰਡੀਆ ਗਠਬੰਧਨ ਦੀ ਬੈਠਕ ਹੈਗੀ ਹੈ, ਉਸ ਦੇ ਅੰਦਰ ਚਰਚਾ ਕੀਤੀ ਜਾਣੀ ਹੈ। ਲੇਕਿਨ ਕੱਲ ਮੀਟਿੰਗ ਦੇ ਅੰਦਰ ਸੀਟ ਸ਼ੇਅਰਿੰਗ ਤੇ ਤਾਂ ਚਰਚਾ ਬਾਅਦ ਦੀ ਗੱਲ ਸੀਗੀ, ਲੇਕਿਨ ਪਹਿਲਾਂ ਇਹ ਚਰਚਾ ਕੀਤੀ ਗਈ ਕਿ ਪੰਜਾਬ ਦੇ ਅੰਦਰ ਕਿਵੇਂ ਅਕਾਲੀ ਦਲ ਜਾਂ ਬੀਜੇਪੀ ਜੇ ਇਕੱਠੀ ਹੁੰਦੀ ਹੈ ਉਸ ਨੂੰ ਟਾਰਗੇਟ ਕੀਤਾ ਜਾਏ, ਕਿਹੜੀ ਸਟ੍ਰੈਟਜੀ ਬਣਾਈ ਜਾਵੇ, ਕਿਉਂਕਿ ਪੰਜਾਬ ਦੇ ਅੰਦਰ ਬਾਕੀ ਥਾਵਾਂ ਤੇ ਬਾਕੀ ਸਟੇਟਸ ਦੇ ਅੰਦਰ ਜਿਵੇਂ ਅਸੀਂ ਦੇਖਦੇ ਹਾਂ ਕਿ ਹਿੰਦੂਤਵ ਫੈਕਟਰ ਚੱਲਦਾ ਹੈ, ਕਾਸਟ ਪੋਲਿਟਿਕਸ ਹੁੰਦੀ ਹੈ, ਜੀਓਗ੍ਰਾਫੀਕਲ ਜਿਹੜੇ ਸੈਂਸਸ ਨੇ, ਜੀਓਗ੍ਰਾਫੀਕਲ ਪੁਆਇੰਟਸ ਨੇ, ਫੈਕਟਸ ਨੇ, ਉਹਨਾਂ ਨੂੰ ਵੇਖਿਆ ਜਾਂਦਾ ਹੈ।
ਹੂੰ ਹੂੰ
ਲੇਕਿਨ ਪੰਜਾਬ ਦੇ ਅੰਦਰ ਪੰਥਕ ਸਿਆਸਤ ਹੈ, ਕਿਸਾਨੀ ਸਿਆਸਤ ਹੈ, ਇੱਕ ਇੱਕ ਤਰੀਕੇ ਦੇ ਨਾਲ ਜਿਹੜਾ ਪੰਜਾਬ ਦੇ ਅੰਦਰ ਖਾਸ ਕਰਕੇ ਇੱਕ ਨਾ ਦਬਣ ਵਾਲੀ ਜਿਹੜੀ ਤਸਵੀਰ ਹੈ ਉਸ ਦੀ ਸਿਆਸਤ ਹੈਗੀ ਹੈ ਔਰ ਇਹ ਕਾਫੀ ਚੀਜ਼ਾਂ ਨੂੰ ਲੈ ਕੇ ਉਨ ਉਨ ਫੈਕਟਰਸ ਤੇ ਸਟ੍ਰੈਟਜੀ ਕਾਂਗਰਸ ਬਣਾਉਣ ਦੀ ਕੋਸ਼ਿਸ਼ ਕਰਦੀ ਹੈ।
ਹੂੰ
ਪਿਛਲੇ ਦਿਨਾਂ 'ਚ, ਪਿਛਲੇ ਚੋਣਾਂ 'ਚ ਵੀ ਦੋ ਹਜ਼ਾਰ ਬਾਈ 'ਚ ਬਣਾਈ, ਦੋ ਹਜ਼ਾਰ ਉੱਨੀ 'ਚ ਬਣਾਈ, ਲੇਕਿਨ ਉਹ ਕਾਮਯਾਬ ਨਹੀਂ ਹੋਈ। ਦੋ ਹਜ਼ਾਰ ਬਾਈ ਦੇ ਅੰਦਰ ਤੁਸੀਂ ਦੇਖੋ ਕਿ ਚਾਰ ਪ੍ਰਧਾਨ ਲਗਾਏ ਗਏ ਨਵਜੋਤ ਸਿੱਧੂ ਦੇ ਨਾਲ ਔਰ ਜਦੋਂ ਡਿਪਟੀ ਸੀਐਮ ਵੀ ਦੋ ਬਣਾਏ ਗਏ ਜਾਂ ਸੀਐਮ ਵੀ ਬਣਾਏ ਗਏ, ਉੱਥੇ ਵੀ ਕਾਸਟ ਫੈਕਟਰ ਕਾਂਗਰਸ ਨੇ ਦੇਖਿਆ ਕਿ ਇੱਕ ਜੱਟ ਸਿੱਖ ਫੇਸ ਹੋਵੇ, ਇੱਕ ਹਿੰਦੂ ਫੇਸ ਹੋਵੇ ਔਰ ਇੱਕ ਦਲਿਤ ਫੇਸ ਹੋਵੇ, ਪਰ ਉਹ ਸਟ੍ਰੈਟਜੀ ਕਾਂਗਰਸ ਦੇ ਕੰਮ ਨਹੀਂ ਆਈ।
ਹੂੰ
ਤਾਂ ਕਿਆ ਹੁਣ ਇਸ ਤਰੀਕੇ ਦੀ ਸਟ੍ਰੈਟਜੀ ਕੰਮ ਦੁਬਾਰਾ ਉਸਨੂੰ ਅਮਲੀ ਜਾਮਾ ਚ ਲਿਆਇਆ ਜਾਵੇ, ਅਮਲੀ ਜਾਮਾ ਉਸ ਸਟ੍ਰੈਟਜੀ ਨੂੰ ਬਣਾਇਆ ਜਾਵੇ।
ਹੂੰ
ਇਹ ਕੱਲ ਸੀਟ ਸ਼ੇਅਰਿੰਗ ਦੇ ਉੱਤੇ ਜਦੋਂ ਬੈਠਕ ਸੀ, ਇਹ ਚਰਚਾ ਕੀਤੀ ਗਈ ਕਿ ਸਟ੍ਰੈਟਜੀ ਕੀ ਰਹਿਣ ਵਾਲੀ ਹੈ। ਔਰ ਦੂਸਰਾ ਵੋਟ ਪਰਸੈਂਟੇਜ, ਕਿਉਂਕਿ ਜਿਵੇਂ ਕੱਲ ਨਵਜੋਤ ਸਿੱਧੂ ਨੇ ਵੀ ਕਿਹਾ ਕਿ ਜੇਕਰ ਇਕੱਲੇ ਚੋਣ ਲੜਦੇ ਆ ਤਾਂ ਪੱਚੀ ਤੀਹ ਪਰਸੈਂਟ ਤੇ ਵੋਟ ਪਰਸੈਂਟੇਜ ਰਹਿੰਦਾ ਹੈ, ਪਰ ਜੇ ਇਕੱਠੇ ਹੋ ਕੇ ਲੜਦੇ ਆ ਤਾਂ ਸ਼ੁਰੂ ਹੀ ਤੁਸੀਂ ਪੰਤਾਲੀ ਪਰਸੈਂਟ ਤੋਂ ਕਰਦੇ ਹੋ। ਤਾਂ ਇਸ ਤਰੀਕੇ ਦੀ ਚਰਚਾਵਾਂ ਜ਼ਰੂਰ ਨੇ ਜਿਨ੍ਹਾਂ ਤੇ ਕਾਂਗਰਸ ਜਾਂ india alliance ਜਿਹੜਾ ਹੈ ਉਹ ਚਰਚਾ ਕਰ ਰਿਹਾ।
ਹੂੰ
ਔਰ ਖਾਸ ਕਰਕੇ ਪੰਜਾਬ 'ਚ ਅਕਾਲੀ ਦਲ ਤੇ ਬੀਜੇਪੀ ਜੇ ਇਕੱਠੇ ਹੁੰਦੇ ਨੇ ਤਾਂ ਉਹਨਾਂ ਤੇ ਸਟ੍ਰੈਟਜੀ ਕੀ ਹੈ ਔਰ ਉਹਨਾਂ ਨੂੰ ਕਾਊਂਟਰ ਕਿਵੇਂ ਕਰਨਾ ਔਰ ਅਲਾਈਅੰਸ ਬਾਰੇ ਫਿਰ ਸੋਚਿਆ ਜਾ ਸਕਦਾ ਹੈ।
ਜੀ
ਔਰ ਤੀਸਰੀ ਚੀਜ਼ ਇਹ ਵੀ ਹੈ ਸਰਬਜੋਤ, ਉਸ 'ਚ ਕਹਿਣ ਨੂੰ ਇਹ ਵੀ ਹੋਏਗਾ ਕਿ ਜੇਕਰ ਬੀਜੇਪੀ ਅਤੇ ਅਕਾਲੀ ਦਲ ਇਕੱਠੇ ਹੋ ਸਕਦੇ ਹੈ ਤਾਂ ਆਮ ਆਦਮੀ ਪਾਰਟੀ ਅਤੇ ਕਾਂਗਰਸ ਕਿਉਂ ਨਹੀਂ?
ਹੂੰ
ਔਰ ਇਹ ਚਰਚਾ ਕੀਤੀ ਗਈ ਹੈ, ਕਾਂਗਰਸ ਨੇ ਖੁਦ ਇਸ ਤੇ ਚਰਚਾ ਕੀਤੀ ਹੈ ਜੋ ਸੀਨੀਅਰ ਲੀਡਰਸ ਦੱਸਦੇ ਨੇ, ਔਰ ਜਨਵਰੀ ਐਂਡ ਤੱਕ ਇਸ ਤੇ ਕੋਈ ਨਾ ਕੋਈ ਕਹਿ ਸਕਦੇ ਹਾਂ ਕਿ ਇਨ੍ਹਾਂ ਚੀਜ਼ਾਂ ਨੂੰ ਆਬਜ਼ਰਵ ਕਰਕੇ ਫੈਸਲਾ ਵੀ ਲਿਆ ਜਾਣਾ ਹੈ, ਸੀਟ ਸ਼ੇਅਰਿੰਗ ਤੱਕ ਪੰਜਾਬ ਬਾਬਤ ਫੈਸਲਾ ਲਿਆ ਜਾਣਾ ਹੈ।
ਜੀ
ਔਰ ਇੱਕ ਅਹਿਮ ਗੱਲ ਦਾ ਇੱਕ ਅਹਿਮ ਗੱਲ ਦਾ ਜ਼ਿਕਰ ਕਰੂੰਗਾ ਕਿ ਜੋ ਜੋ ਪੰਜਾਬ ਲੀਡਰਸ਼ਿਪ ਕਾਂਗਰਸ ਕਹਿੰਦੀ ਹੈ ਕਿ ਅਸੀਂ ਸਟ੍ਰੇਟ ਫਾਰਵਰਡ ਕਹਤਾ ਹੈ, ਸਾਡਾ ਕਲੀਅਰ ਸਟੈਂਡ ਹੈ, ਪਰ ਕਿ ਅਲਾਈਅੰਸ ਨਹੀਂ ਹੋਣਾ, ਪਰ ਹਾਲੇ ਤੱਕ ਹਾਈ ਕਮਾਂਡ ਵੱਲੋਂ ਪੰਜਾਬ ਲੀਡਰਸ਼ਿਪ ਨੂੰ ਕੋਈ ਵੀ ਡਾਇਰੈਕਸ਼ਨ ਨਹੀਂ ਨੇ।
ਜੀ ਅਮਨ। ਹੂੰ ਹੂੰ
ਸਿਰਫ ਇੰਨਾ ਕਿਹਾ ਗਿਆ ਕਿ ਤੁਸੀਂ ਤੇਰਾਂ ਦੀ ਤਿਆਰੀ ਕਰੋ, ਪਰ ਇਹ ਨਹੀਂ ਕਿਹਾ ਗਿਆ ਕਿ ਤੁਸੀਂ ਅਲਾਈਅੰਸ ਨਹੀਂ ਕਰਨਾ ਹੈ।
ਹੂੰ
ਕਿਤੇ ਵੀ ਕੋਈ ਕਲੀਅਰ ਸਟੇਟਮੈਂਟ ਨਹੀਂ ਹੈ ਪੰਜਾਬ ਬਾਬਤ। ਸਿਰਫ ਇੰਨਾ ਹੈ ਕਿ ਹਾਈ ਕਮਾਂਡ ਨੇ ਹਲੇ ਨਾ ਹਾਂ ਕੀਤੀ ਹੈ ਨਾ ਨਾ ਕੀਤੀ ਹੈ। Punjab Congress ਇਸ ਕਰਕੇ ਆਪਣਾ ਸਟੈਂਡ ਕਲੀਅਰ ਕਰ ਰਹੀ ਹੈ, ਲੇਕਿਨ ਉਹ ਸਟੈਂਡ ਨਹੀਂ ਹੈ ਹਾਲੇ ਤੱਕ। ਆਪਣੇ ਆਪ ਨੂੰ ਇੱਕ ਪੋਲੀਟੀਕਲ ਕਾਊਂਟਰ ਤੇ ਬਚਾਉਣ ਦੀ ਤਿਆਰੀ ਜ਼ਰੂਰ ਹੈ, ਲੇਕਿਨ ਜੇ ਹਾਈ ਕਮਾਂਡ ਆਦੇਸ਼ ਕਰਦੀ ਹੈ ਕਿ ਅਲਾਈਅੰਸ ਕਰਨਾ ਹੈ ਜਾਂ ਬੀਜੇਪੀ ਅਕਾਲੀ ਦਲ ਦਾ ਅਲਾਈਅੰਸ ਹੁੰਦਾ ਹੈ, ਤਾਂ ਉਦੋਂ ਜ਼ਰੂਰ ਸਵਾਲ ਖੜੇ ਹੋਣਗੇ ਔਰ ਉਦੋਂ ਸਟੈਂਡ ਜ਼ਰੂਰ ਦੇਖਣਾ ਪਏਗਾ Punjab Congress ਦਾ, ਚਾਹੇ ਉਹ ਪ੍ਰਧਾਨ ਨੇ, ਚਾਹੇ ਐਲਓਪੀ ਨੇ, ਚਾਹੇ ਸਿੱਧੂ ਨੇ, ਉਹ ਜ਼ਰੂਰ ਦੇਖਣ ਵਾਲੀ ਗੱਲ ਰਹੇਗੀ, ਕਿਉਂਕਿ ਕਾਂਗਰਸ ਇੱਕ ਇੰਟਰਨਲ ਕਲੈਸ਼ 'ਚ ਤਾਂ ਹੈ ਹੀ ਹੈ, ਪਰ ਆਊਟਰ ਕਲੈਸ਼ 'ਚ ਵੀ ਇਨ੍ਹੀਂ ਗੱਲਾਂ ਕਰਕੇ ਜ਼ਰੂਰ ਆਉਂਦੀ ਹੈ।
ਜੀ ਹੂੰ ਜੀ ਜੀ ਬਹੁਤ ਬਹੁਤ ਸ਼ੁਕਰੀਆ ਅਮਨ, ਸਾਨੂੰ ਤਮਾਮ ਵਿਸਥਾਰ ਨਾਲ ਜਾਣਕਾਰੀ ਦੇਣ ਲਈ। ਤੇ india alliance ਦੀ ਜੋ ਗਠਜੋੜ ਤੇ ਨਜ਼ਰ ਹੈ ਕਿ ਬੀਜੇਪੀ ਤੇ ਸ਼੍ਰੋਮਣੀ ਅਕਾਲੀ ਦਲ ਦਾ ਪੰਜਾਬ 'ਚ ਗਠਜੋੜ ਹੁੰਦਾ ਹੈ, ਉਸ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਏਗਾ। ਇਸ ਦੇ ਵਿਚਾਲੇ ਦੱਸ ਕੱਲ ਜੋ ਦਿੱਲੀ 'ਚ ਮੀਟਿੰਗ ਹੋਈ ਸੀਗੀ, ਉਸ ਤੇ ਸੀਟ ਸ਼ੇਅਰਿੰਗ ਨੂੰ ਲੈ ਕੇ ਚਰਚਾ ਕੀਤੀ ਗਈ। ਸੋਰਸਸ ਆ ਦੱਸ ਰਹੇ ਨੇ ਕਿ ਵੋਟ ਪ੍ਰਤੀਸ਼ਤ ਯਾਨੀ ਕਿ ਵੋਟ ਪਰਸੈਂਟੇਜ ਤੇ ਜੋ ਪਾਰਟੀ ਸਟਰੈਂਥ ਤੇ ਚਰਚਾ ਕੀਤੀ ਗਈ ਸੀਗੀ। ਤੇ ਵੇਖਣਾ ਹੋਏਗਾ ਕਿ ਆਉਣ ਵਾਲੇ ਦਿਨਾਂ 'ਚ ਪੰਜਾਬ 'ਚ ਪੂਰਾ ਸਿਨੈਰੀਓ ਦੋ ਹਜ਼ਾਰ ਚੌਵੀ ਲੋਕ ਸਭਾ ਚੋਣਾਂ ਤੋਂ ਪਹਿਲਾਂ ਕੀ ਬਣਦਾ ਹੈ, ਕਿ ਪੰਜਾਬ 'ਚ ਦੋ ਵੱਡੇ ਗਠਜੋੜ ਸਾਨੂੰ ਵੇਖਣ ਨੂੰ ਮਿਲਣਗੇ। ਰੁਕ ਕਰਾਂਗੇ ਅਗਲੀ ਖਬਰ ਦਾ। ਇੰਚਾਰਜ ਦੇ ਦੌਰੇ ਵਿਚਾਲੇ ਹੀ ਸਿੱਧੂ ਦੀਆਂ ਵੱਖਰੀਆਂ ਰੈਲੀਆਂ ਦਾ ਦੌਰ ਲਗਾਤਾਰ ਜਾਰੀ ਹੈ। ਦੱਸ ਕੇ ਅੱਜ ਹੁਸ਼ਿਆਰਪੁਰ 'ਚ ਨਵਜੋਤ ਸਿੰਘ ਸਿੱਧੂ ਜੋ ਹੈ ਵੱਖਰੀ ਰੈਲੀ ਕਰਨ ਜਾ ਰਹੇ। ਇਸ ਦੇ ਵਿਚਾਲੇ ਵੱਖਰੀਆਂ ਰੈਲੀਆਂ ਤੇ ਪਾਰਟੀ ਦੇ ਅੰਦਰ ਹੀ ਕਈ ਤਰ੍ਹਾਂ ਦੇ ਸਵਾਲ ਨੇ ਉਹ ਉੱਠ ਰਹੇ ਨੇ। ਇਸ ਵਿਚਾਲੇ ਇੰਚਾਰਜ ਲਈ ਵੱਡੀ ਚੁਣੌਤੀ ਹੈ, ਵੱਡਾ ਚੈਲੰਜ ਹੈ। ਦੱਸ ਕਿ ਅੱਜ ਸਿੱਧੂ ਹੁਸ਼ਿਆਰਪੁਰ 'ਚ ਰੈਲੀ ਕਰਨ ਜਾ ਰਹੇ ਨੇ ਤੇ ਇਸ ਵਿਚਾਲੇ ਪਾਰਟੀ ਤੋਂ ਵੱਖ ਸਿੱਧੂ ਦੀ ਰੈਲੀ ਹੋਣ ਜਾ ਰਹੀ ਹੈ। ਤੇ ਦੱਸ ਦਈਏ ਕਿ ਅੱਜ ਜੋ ਦੇਵੇਂਦਰ ਯਾਦਵ ਪਾਰਟੀ ਆਗੂਆਂ ਨਾਲ ਮੀਟਿੰਗ ਕਰਨਗੇ। ਕੱਲ ਜੋ ਹੈ ਪੰਜਾਬ ਦੌਰੇ ਤੇ ਆਏ ਸੀਗੇ, ਕੱਲ ਦਰਬਾਰ ਸਾਹਿਬ ਨਤਮਸਤਕ ਹੋਏ ਸੀਗੇ, ਜੋ ਨਵਜੋ ਪਾਰਟੀ ਪ੍ਰਧਾਨ ਨੇ Raja Warring ਉਹਨਾਂ ਦੇ ਵੱਲੋਂ ਰਿਸੀਵ ਕੀਤਾ ਗਿਆ ਸੀਗਾ। ਇਸ ਦੇ ਵਿਚਾਲੇ ਨਵਜੋਤ ਸਿੰਘ ਸਿੱਧੂ ਵੀ ਉੱਥੇ ਮੌਜੂਦ ਸੀਗੇ। ਹਾਲਾਂਕਿ ਇੱਕੋ ਫਰੇਮ 'ਚ ਜੋ ਦੋਨੋਂ ਆਗੂ ਨਜ਼ਰ ਆ ਰਹੇ ਸੀਗੇ, ਪਰ ਉਹਨਾਂ ਦੀ ਜੋ ਬਾਡੀ ਲੈਂਗੁਏਜ ਹੈ, ਐਟੀਟਿਊਡ ਹੈ, ਕਿਤੇ ਨਾ ਕਿਤੇ ਵੱਖਰਾ ਨਜ਼ਰ ਆ ਰਿਹਾ ਸੀਗਾ। ਤੇ ਜੋ ਨਵਜੋਤ ਸਿੰਘ ਸਿੱਧੂ ਦੇ ਤੇਵਰ ਨੇ ਲਗਾਤਾਰ ਬਰਕਰਾਰ ਨੇ। ਤੇ ਮੇਰੇ ਨਾਲ ਮੇਰੇ ਸਹਿਯੋਗੀ ਅਮਨ ਭਾਰਦਵਾਜ ਫੋਨ ਲਾਈਨ ਤੇ ਜੁੜੇ ਹੋਏ ਨੇ। ਅਮਨ, ਕਹਿ ਸਕਨੇ ਆ ਕਿ ਜੋ Punjab Congress ਇੰਚਾਰਜ ਦੇਵੇਂਦਰ ਯਾਦਵ ਪੰਜਾਬ ਦੌਰੇ ਤੇ ਨੇ, ਪਾਰਟੀਆਂ ਨਾਲ ਜੋ ਪਾਰਟੀ ਆਗੂਆਂ ਨਾਲ ਉਹਨਾਂ ਨਾਲ ਮੀਟਿੰਗ ਕਰਨਗੇ। ਇਸ ਦੇ ਵਿਚਾਲੇ ਨਵਜੋਤ ਸਿੰਘ ਸਿੱਧੂ ਦੀਆਂ ਵੱਖਰੀਆਂ ਰੈਲੀਆਂ।
ਬਿਲਕੁਲ, ਕਿਉਂਕਿ ਸਿੱਧੂ ਵੱਲੋਂ ਬਠਿੰਡਾ 'ਚ ਦੋ ਰੈਲੀਆਂ ਕੀਤੀਆਂ ਗਈਆਂ ਔਰ ਅੱਗੇ ਹੁਸ਼ਿਆਰਪੁਰ ਅਤੇ ਮੋਗੇ 'ਚ ਰੈਲੀ ਜਿਹੜੀ ਹੈ ਉਹ ਲਿਖੀ ਹੈ।
ਹੂੰ।
ਪਬਲਿਕ ਮੀਟਿੰਗ ਇਸ ਨੂੰ ਨਾਂ ਦਿੱਤਾ ਹੈ ਜ਼ਿਆਦਾਤਰ, ਕਿ ਲੋਕਾਂ ਦੇ ਮੁੱਦੇ ਸੁਣਨੇ ਨੇ, ਫੀਡਬੈਕ ਲੈਣੀ ਹੈ, ਵਰਕਰ ਇਕੱਠਾ ਕਰਨਾ ਹੈ, ਕਾਂਗਰਸ ਪਾਰਟੀ ਲਈ ਉਹ ਕੰਮ ਕਰ ਰਹੇ ਨੇ, ਇਸ ਤਰੀਕੇ ਦੀ ਬਿਆਨਬਾਜ਼ੀ ਹੈ। ਲੇਕਿਨ ਉਹਨਾਂ ਦੇ ਵੱਲੋਂ ਇਸ ਨੂੰ ਰੈਲੀ ਦਾ ਔਰ ਪਾਰਟੀ ਇਨਡਿਸਿਪਲਿਨ ਕਾਂਗਰਸ ਪਾਰਟੀ ਨਾਂ ਦੇ ਰਹੀ ਹੈ, ਚਾਹੇ ਉਹ ਪ੍ਰਤਾਪ ਬਾਜਵਾ ਨੇ, ਚਾਹੇ Raja Warring ਨੇ ਜਾਂ ਹੋਰ ਕਾਂਗਰਸ ਪਾਰਟੀ ਦੇ ਪੁਰਾਣੇ ਸੀਨੀਅਰ ਲੀਡਰ ਨੇ।